ਕਿ ਉਹ ਉਲਟਾ ਜਿਹੜਾ ਹੈਗਾ ਕਿਸੇ ਵੀ ਮਤਲਬ ਕਿ ਉਹਨਾਂ ਨੂੰ ਇਹ ਟਿੱਪ ਲੀਕ ਕਰਤੀ ਕਿਸੇ ਪੁਰਾਣੇ ਹੋਰ ਕਿਸੇ ਬੰਦਿਆਂ ਨੇ, ਚਾਹੇ ਉਹ ਟੀਮ ਦੇ ਮੈਂਬਰ, ਪਰ ਸਾਡਾ ਬੰਦਾ ਉਸ ਤੇ ਨਿਰਦੋਸ਼ ਸੀਗਾ।
ਨਹੀਂ, ਕਿਹੜੀ ਟੀਮ ਗਈ ਸੀ?
ਟੀਮ ਦੇ ਇੱਕ ਤਾਂ ਦੋ ਹਰਿਆਣੇ ਦੇ ਬੰਦੇ ਆ ਜੀ।
ਅੱਛਾ ਜੀ।
ਤੇ ਇੱਕ ਬਰਨਾਲੇ ਦਾ ਆਪਣਾ ਪੀਐਨਡੀਟੀ ਕੋਆਰਡੀਨੇਟਰ ਹੈ, ਇੱਕ ਸਾਡਾ ਸੇਵਾਦਾਰ ਹੈ।
ਹਾਂਜੀ, ਅੱਛਾ ਅੱਛਾ।
ਤੇ ਉਹ ਉਹ- ਉਹ ਗਏ ਸੀ ਉੱਥੇ, ਮਤਲਬ ਕਿ ਉਹਦੇ ਉਹ ਵਗੈਰਾ ਟਰੈਪ ਕਰਨ ਉਹਨੂੰ, ਮਤਲਬ ਕਿ ਕੋਈ ਡਾਇਗਨੋਸਟਿਕ ਆ, ਇਲੀਗਲ ਡਿਟਰਮੀਨੇਸ਼ਨ ਆਫ ਸੈਕਸ ਕਰਦੇ ਹੋਣੇ ਆ, ਇਸ ਚੀਜ਼ ਦੀ ਇਹਨਾਂ ਨੂੰ ਟਿੱਪ ਆਈ ਸੀ ਵੀ ਉੱਥੇ ਕੋਈ ਹੋ ਰਿਹਾ ਹੈਗਾ।
ਅੱਛਾ ਜੀ।
ਇਹ ਕਿ ਉਥੋਂ ਕੋਈ ਟੀਮ ਦੇ ਮੈਂਬਰ ਜਾਂ ਕੋਈ, ਇਹ ਹਲੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਗਾ, ਪਰ ਸਾਡੇ ਬੰਦੇ ਨੇ ਇਹਦੇ ਇਹਦੇ ਵਿੱਚ ਉਹ ਕੋਈ ਰੋਲ ਨਹੀਂ ਹੈਗਾ ਗਾ। ਹੋਰ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਲੀਕ ਹੋਈ, ਉਹਨਾਂ ਉਹਨਾਂ ਦੀ ਹੋਈ, ਉਹਨਾਂ ਨਾਲ ਗੱਲਬਾਤ ਹੋਈ ਹੈ ਜਿਹੜੇ ਕੋਈ ਉਹਦੇ ਕੋਲ ਪਹਿਲਾਂ ਹੀ ਇਨਫੋਰਮੇਸ਼ਨ ਪਹੁੰਚ ਚੁੱਕੀ ਸੀ।
ਨਹੀਂ, ਕਿਹਦੇ ਕੋਲ?
ਇਨਫੋਰਮੇਸ਼ਨ ਪਹੁੰਚ ਗਈ, ਉਹਨੇ ਪਹਿਲੀ ਵਿਜੀਲੈਂਸ ਨਾਲ ਉਲਟਾ ਇਹਨਾਂ ਦੇ ਟਰੈਪ ਪਵਾਤੀ, ਕਿਉਂਕਿ ਉਹਨੂੰ ਆਲਰੇਡੀ ਇਨਫੋਰਮੇਸ਼ਨ ਸੀਗੀ, ਇਹ ਮਿਸ਼ਨ ਲੀਕ ਹੋ ਚੁੱਕਿਆ ਸੀਗਾ।
ਅੱਛਾ ਜੀ।
ਪਰ ਸਾਡਾ ਬੰਦਾ ਤਾਂ ਫਸਟ ਟਾਈਮ ਹੀ ਗਿਆ ਸੀ, ਨਾ ਇਹਦਾ ਉਹਨਾਂ ਨੂੰ ਜਾਣ ਪਛਾਣ, ਨਾ ਕੋਈ ਕੰਟੈਕਟ, ਨਾ ਹੀ ਇਹਦਾ ਕੋਈ ਔਨ ਰਿਕਾਰਡ ਕੋਈ ਉਹਨਾਂ ਨਾਲ ਕੋਈ ਕਾਲ ਰਿਕਾਰਡਿੰਗ ਹੈ, ਨਾ ਹੀ ਇਹਦੀ ਇਹਦਾ ਕੋਈ ਰੋਲ ਹੈ।
ਠੀਕ ਠੀਕ ਠੀਕ। ਹੂੰ।
ਸਿਰਫ ਇੱਕ ਟੀਮ ਦਾ ਮੈਂਬਰ ਜ਼ਰੂਰ ਸੀ, ਇਹ ਤਾਂ ਮਿਸ਼ਨ ਨੂੰ ਸਕਸੈਸਫੁਲ ਕਰਨ ਗਿਆ ਸੀਗਾ, ਠੀਕ ਹੈ ਨਾ? ਪਰ ਇਹਦੇ ਨਾਲ ਤਾਂ ਬੇਇਨਸਾਫੀ ਹੋ ਗਈ ਸਾਡੇ ਬੰਦੇ ਨਾਲ, ਮਤਲਬ ਵਿੱਚ ਜਿਵੇਂ ਕਹਿੰਦੇ ਨਾਲ ਆਟੇ ਦੇ ਨਾਲ ਘੁਣ ਪੀਸਿਆ ਗਿਆ, ਉਹ ਉਹ ਚੱਕਰ ਗੱਲ ਹੋ ਗਈ ਇਹਦੀ ਵੀ ਹੁਣ ਉਹ ਬੰਦਾ ਸਾਡਾ ਨਿਰਦੋਸ਼ ਹੈ। ਅਸੀਂ ਇਹ ਕਹਿੰਦੇ ਵੀ ਜਿਹੜੇ ਦੋਸ਼ੀ ਹੈ, ਜਲਦੀ ਸਪੀਡੀ ਕਾਰਵਾਈ ਕਰਕੇ ਆਪਣੇ ਲੈਵਲ ਤੇ ਵੀ ਇਨਵੈਸਟੀਗੇਸ਼ਨ ਕਰਵਾ ਕੇ, ਇਨਕੁਆਇਰੀ ਮਾਰਕ ਕਰਕੇ ਵਿਜੀਲੈਂਸ ਐਜ਼ ਅਰਲੀਐਸਟ ਸਾਡੇ ਬੰਦੇ ਨੂੰ ਉਸ ਤੋਂ ਕੱਢਿਆ ਜਾਵੇ ਜੀ, ਰਿਹਾ ਕੀਤਾ ਜਾਵੇ, ਤਾਂ ਕਿ ਆਮ ਲੋਕ ਵੀ ਪ੍ਰਭਾਵਿਤ ਨਾ ਹੋਣ। ਦੇਖੋ, ਸਾਡਾ ਵੀ ਕੋਈ ਜੀ ਨਹੀਂ ਜੀ ਕਰਦਾ ਇੰਨੀ ਗਰਮੀ ਦੇ ਵਿੱਚ ਕੰਮ ਰੋਕ ਕੇ ਤੇ ਦਰੀਆਂ ਤੇ ਬੈਠੇ ਆ ਆਪਾਂ, ਆਮ ਜਨਤਾ ਦਾ ਕੰਮ ਵੀ ਪ੍ਰਭਾਵਿਤ ਹੋ ਰਿਹਾ ਹੈਗਾ।
ਇਹ ਧਰਨਾ ਕਦੋਂ ਤੱਕ ਲ- ਲੱਗਿਆ ਰਹੂਗਾ?
ਇਹ ਤੁਹਾਨੂੰ ਜਥੇਬੰਦੀਆਂ ਜਦੋਂ ਤੱਕ ਸਾਨੂੰ ਹੁਕਮ ਕਰਨਗੀਆਂ ਜੀ ਉੱਪਰ ਕੁਛ ਜਥੇਬੰਦੀਆਂ ਜਿਵੇਂ ਵੀ ਕਰਨਗੀਆਂ ਹੁਕਮ ਜੀ। ਅਸੀਂ ਤਾਂ ਇਨਸਾਫ ਮੰਗਦੇ ਹਾਂ ਜੀ ਸਾਡੇ ਬੰਦੇ ਲਈ। ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਮਤਲਬ ਕਿ ਦੋਸ਼ੀਆਂ ਨੂੰ ਛੱਡਤਾ ਜਾਵੇ, ਪਰ ਪ੍ਰਾਈਮਾ ਫੇਸੀ ਸਾਨੂੰ ਸਾਡਾ ਬੰਦਾ ਨਿਰਦੋਸ਼ ਲੱਗ ਰਿਹਾ ਜੀ, ਕਿਉਂਕਿ ਸਾਡਾ ਬੰਦਾ ਫਸਟ ਟਾਈਮ ਇੱਕ ਸੇਵਾਦਾਰ ਸੀਗਾ। ਸੇਵਾਦਾਰ ਕੋਲੇ ਕੋਈ ਐਡੀ ਕੋਈ ਅਥਾਰਟੀ ਨਹੀਂ ਹੁੰਦੀ ਜੀ ਕਿ ਉਹ ਡਿਸੀਜਨ ਲੈ ਸਕੇ ਮੇਨ ਤੇ ਵੀ ਕਿਸੇ ਵੀ ਡਾਕਟਰ ਨੂੰ, ਕਿਸੇ ਨੂੰ ਵੀ ਕੋਈ ਇਲੀਗਲ ਐਕਟੀਵਿਟੀ ਦੇ ਵਿੱਚ ਉਹਨੂੰ ਛੱਡ ਸਕੇ ਜਾਂ ਉਹਨੇ ਕੁਝ ਕਰਨਾ, ਕੋਈ ਟਾਕਿੰਗ ਵਗੈਰਾ।
ਹੂੰ।
ਉਹਦਾ ਉਹ ਜਿੱਥੋਂ ਤੱਕ ਪਤਾ ਲੱਗਿਆ ਵੀ ਉਹ ਇਨੋਸੈਂਟ ਹੈ ਜੀ ਇਸ ਚੀਜ਼।
ਠੀਕ ਹੈ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।